ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮਤਲਬ ਕਿ ਇੱਕ ਛੋਟੀ ਜਿਹੀ ਕਲਿੱਪ ਪਾਉਣ ਲੱਗੇ ਆ, ਜ਼ਰੂਰ ਸੁਣਿਓ ਸਾਰੀ। ਅੱਜ ਅਸੀਂ ਗਏ ਸੀ ਪੋਲ ਪੁਖਤਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਗਏ ਸੀਗੇ। ਤੇ ਚਲੋ ਜਿੱਦਾਂ ਪਤਾ ਲੱਗਾ ਕਿ ਹਾਂ ਬਈ ਬਿਆਸ ਦਰਿਆ 'ਚ ਪਾਣੀ ਆਇਆ, ਟਾਂਡੇ ਵਾਲੇ ਸਾਈਡ ਨਾ ਪਾਣੀ ਆਇਆ ਆ, ਤੇ ਚਲੋ ਅਸੀਂ ਦੇਖਣ ਚਲੇ ਗਏ ਕਿ ਹੈ ਨਾ ਕੀ ਹਾਲਾਤ ਵਾ ਉੱਥੇ ਤੇ ਕਿੱਦਾਂ ਆ ਨਾ। ਚਲੋ ਇੱਕ ਦੁੱਖ ਵੀ ਹੁੰਦਾ ਹੈ ਕਿ ਪਾਣੀ ਆਉਣ ਦਾ ਲੋਕਾਂ ਦੇ ਘਰਾਂ 'ਚ ਤੇ ਬਹੁਤ ਗਲਤ ਕੰਮ ਆ ਨਾ। ਦੇਖਣ ਗਏ ਅਸੀਂ, ਚਲੋ ਪਿੱਛੇ ਬਿਆਸ ਬਿਆਸ ਦਰਿਆ 'ਚ ਕਾਫੀ ਪਾਣੀ ਆਇਆ ਸੀ, ਥੋੜ੍ਹੀ ਜਿਹੀ ਉੱਥੋਂ ਕਲਿੱਪ ਬਣਾਈ, ਗਾਹਾਂ ਨੂੰ ਚਲ ਗਏ। ਤੇ ਜਿਸ ਵੇਲੇ ਬਿਆਸ ਦਰਿਆ ਖਤਮ ਹੁੰਦਾ ਤੇ ਉੱਥੇ ਅਸੀਂ ਲਾਸਟ 'ਚ ਪੁਲ 'ਤੇ ਖੜ੍ਹੇ ਹੋ ਕੇ ਤੇ ਵੀਡੀਓ ਬਣਾਉਣ ਲੱਗੇ। ਤੇ ਉੱਥੇ ਮਤਲਬ ਕਿ ਪਹਿਲਾਂ ਸਾਰਾ ਅੱਗੇ ਅਸੀਂ ਅੱਗੇ ਨਿਕਲ ਕੇ ਅੱਗੇ ਤੱਕ ਵੀਡੀਓ ਬਣਾ ਕੇ ਲਿਆਏ ਹਾਂ। ਤੇ ਫਿਰ ਅਸੀਂ ਉਰੇ ਆ ਕੇ ਲਾਸਟ ਜਿਸ ਵੇਲੇ ਉੱਧਰੋਂ ਮਤਲਬ ਕਿ ਆਏ ਹਾਂ, ਅਸੀਂ ਲਾਸਟ 'ਚ ਉਰੇ ਖੜ੍ਹੇ ਹੋ ਗਏ ਹਾਂ ਤੇ ਪੁਲ ਦੇ ਤੇ ਫਿਰ ਉੱਥੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ। ਤੇ ਉੱਥੇ ਮਤਲਬ ਕਿ ਕਾਫੀ ਦਸ ਪੰਦਰਾਂ ਬੰਦੇ ਖੜ੍ਹੇ ਸੀ, ਡੰ ਮਤਲਬ ਕਿ ਮੋਟੇ ਮੋਟੇ ਡੰਡੇ ਲੈ ਕੇ ਖੜ੍ਹੇ ਸੀ। ਤੇ ਜੇ ਅਸੀਂ ਉੱਥੇ ਵੀਡੀਓ ਬਣਾਉਣ ਲੱਗੇ ਹਾਂ, ਇੱਕ ਸ਼ੋਰਟ 'ਚ ਹੀ ਬਣਾਉਣ ਲੱਗੇ ਸੀ ਉੱਥੋਂ ਵੀਡੀਓ। ਉਹ ਬੰਦੇ ਦੇਖੋ ਜੀ, ਵੀਡੀਓ ਅਸੀਂ ਦਸ ਵੀਹ ਸਕਿੰਟ ਦੀ ਸ਼ਾਇਦ ਵੀਡੀਓ ਬਣੀ ਸੀ ਉਹਦੇ ਵਿੱਚ, ਉਹ ਵੀ ਜਿੱਦਾਂ ਸ਼ੋਰਟ 'ਚ ਪਾਈ ਦੀ ਉਸ ਹਿਸਾਬ ਨਾਲ ਬਣਾਈ ਸੀ। ਤੇ ਚਲੋ ਉਹ ਕਹਿੰਦੇ ਵੀਡੀਓ ਨਹੀਂ ਪਾਣੀ। ਸਾਨੂੰ ਇਹ ਨਹੀਂ ਸਮਝ ਆਈ, ਪਤਾ ਨਹੀਂ ਕਿ ਕੀ ਸੀਗਾ ਉੱਥੇ ਬੰਨ੍ਹ 'ਤੇ, ਕੀ ਸੀਗਾ ਕੀ ਨਹੀਂ ਆ। ਤੇ ਸਾਨੂੰ ਕਹਿੰਦੇ ਇਸ ਬੰਨ੍ਹ ਦੀ ਵੀਡੀਓ ਨਹੀਂ ਤੁਸੀਂ ਪਾਣੀ, ਅੱਗੇ ਪਿੱਛੇ ਜਿੱਦਾਂ ਮਰਜ਼ੀ ਪਾਓ, ਹੈ ਨਾ। ਸਾਨੂੰ ਤਾਂ ਸਮਝ ਨਹੀਂ ਆਈ ਉੱਥੇ ਬੰਨ੍ਹ 'ਤੇ ਕੀ ਲੱਗਾ ਹੋਇਆ ਸੀ ਇਹੋ ਜਿਹਾ ਕਿ ਡਾਕਟਰ ਰਾ ਰਾਜ ਉੱਥੇ ਆਇਆ, ਉਹਦੀ ਵੀ ਅਸੀਂ ਵੀਡੀਓ ਬਣਾਈ, ਉਹ ਵੀ ਕਲਿੱਪਾਂ ਹੈਗੀਆਂ ਸਾਡੇ ਕੋਲ ਨਾ। ਤੇ ਉਹ ਗਾਹਾਂ ਉੱਥੇ ਬੰਨ੍ਹ ਸਾਡੇ ਵੀਡੀਓ ਨਹੀਂ ਬਣਾਉਣ ਦਿੱਤੀ। ਚਲੋ ਅਸੀਂ ਕਿਹਾ ਨਹੀਂ ਬਣਾਉਂਦੇ, ਹੈ ਨਾ, ਬਣਾਈ ਨਹੀਂ ਅਸੀਂ ਉਰੇ ਆ ਕੇ ਦਰਿਆ 'ਤੇ। ਉਹ ਉਹਨਾਂ ਨੂੰ ਪਤਾ ਨਹੀਂ ਉੱਥੇ ਕੀ ਬੰਨ੍ਹ 'ਤੇ ਸੀਗਾ, ਕੀ ਚੱਲਦਾ ਪਿਆ ਸੀ। ਉਹ ਸਾਨੂੰ ਰੜਾ ਪਿੰਡ ਤੱਕ ਘੇਰਨ ਦਸ ਪੰਦਰਾਂ ਜਾਣੇ ਆ ਗਏ। ਇੱਥੇ ਜ਼ਰੂਰ ਦੱਸਿਓ ਕਿ ਉੱਥੇ ਕੀ ਚੱਲਦਾ ਹੋਊਗਾ, ਇਹੋ ਜਿਹਾ ਕੀ ਹੋਊਗਾ ਉੱਥੇ, ਉਹਨਾਂ ਨੇ ਵੀਡੀਓ ਕਿਉਂ ਨਹੀਂ ਬਣਾਉਣ ਦਿੱਤੀ? ਜਦ ਅਸੀਂ ਬੋਲ ਹੀ ਦਿੱਤਾ ਸੀ ਨਹੀਂ ਪਾਉਂਦੇ, ਤੇ ਉਹਨਾਂ ਨੇ ਸਾਡੇ ਮੋਟਰਸਾਈਕਲ ਜਦ ਦੇਖ ਲਿਆ ਕਿ ਲਿਖਿਆ ਹੋਇਆ, ਤੇ ਉਹ ਸਾਨੂੰ ਰੜਾ ਪਿੰਡ ਤੱਕ ਘੇਰਨ ਆ ਗਏ, ਮੋਟੇ ਮੋਟੇ ਡੰਡੇ ਲੈ ਕੇ, ਮੋਟਰਸਾਈਕਲ ਦੀ ਚਾਬੀ ਕੱਢ ਲਈ, ਲੜਨ ਲੱਗ ਪਏ ਤੇ ਡੰਡੇ ਪਹਿਲਾਂ ਮਾਰੇ ਮੋਟਰਸਾਈਕਲ 'ਚ, ਟਾਇਰ ਦੇ ਵਿੱਚ। ਤੇ ਇਹ ਇਹ ਗੁੰਡਾਗਰਦੀ ਕਿੱਥੇ ਦੀ ਹੈਗੀ ਆ, ਹੈ ਨਾ? ਹਜੇ ਹਜੇ ਅਸੀਂ ਬੋਲਿਆ ਵੀ, ਅਸੀਂ ਕਿਹਾ ਜੇ ਮਤਲਬ ਕਲਿੱਪ ਪਾ ਵੀ ਦਊਂਗਾ, ਚਲੋ ਪਾਣੀ ਖੇਤਾਂ 'ਚ ਵੜਿਆ ਆ। ਨਹੀਂ, ਕਹਿੰਦੇ ਇੱਥੇ ਦੀ ਪਾਣੀ। ਦੱਸੋ, ਹੱਦ ਹੋ ਗਈ ਇਹਨਾਂ ਲੋਕਾਂ ਵਾਲੀ ਕਿ ਤੁਸੀਂ ਕਿਉਂ ਨਹੀਂ ਵੀਡੀਓ ਬਣਾਉਣ ਦਿੱਤੀ? ਉਹਨਾਂ ਦਾ ਕੀ ਮਕਸਦ ਸੀਗਾ, ਕੀ ਨਹੀਂ ਆ, ਕਿ ਜਿਹੜੇ ਦਸ ਪੰਦਰਾਂ ਜਾਣੇ ਮੋਟੇ ਮੋਟੇ ਡੰਡੇ ਲੈ ਕੇ ਉਹ ਸਾਡੇ ਦੋਨਾਂ ਦੇ ਫੋਨ, ਸਾਡੇ ਦੋ ਫੋਨ ਸੀਗੇ, ਦੋਨਾਂ ਫੋਨਾਂ 'ਚ ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ ਉਹਨਾਂ ਨੇ। ਕੀ ਉਹਨਾਂ ਦਾ ਮਕਸਦ ਸੀਗਾ, ਕੀ ਨਹੀਂ ਸੀਗਾ, ਕੋਈ ਉੱਥੇ ਕੀ ਚੱਲਦਾ ਪਿਆ ਸੀ, ਕੀ ਨਹੀਂ ਚੱਲਦਾ ਪਿਆ ਸੀ, ਇਹ ਤੁਸੀਂ ਆਪ ਸਮਝਦਾਰ ਹੋ। ਜੇ ਅਸੀਂ ਉਹ ਬੰਨ੍ਹ ਦੇ ਕੋਲੋਂ ਦਸ ਵੀਹ ਸਕਿੰਟ ਦੀ ਵੀਡੀਓ ਬਣ ਵੀ ਗਈ, ਤੇ ਕੀ ਉੱਥੇ ਬੰਨ੍ਹ 'ਤੇ ਚੱਲਦਾ ਪਿਆ ਸੀ ਜਿਹੜਾ ਉਹਨਾਂ ਨੇ ਵੀਡੀਓ ਨਹੀਂ ਬਣਾਉਣ ਦਿੱਤੀ?
ਤੇ ਉਹਨਾਂ ਨੇ ਧਮਕੀਆਂ ਵੀ ਦਿੱਤੀਆਂ, ਧਮਕੀਆਂ ਵੀ ਦੇਣ ਲੱਗ ਪਏ। ਇੱਦਾਂ ਦੇ ਇੱਦਾਂ ਦੀ ਗੁੰਡਾਗਰਦੀ ਵਾਲੇ ਲੋਕ ਵਾ। ਟਾਂਡੇ ਬਿਆਸ ਪੁਲ ਤੋਂ ਅੱਗੇ ਦੀਆਂ ਇਹ ਗੱਲਾਂ ਆ। ਸਾਰਾ ਬਿਆਸ ਟਾਂਡਾ ਲੰਘ ਕੇ, ਬਿਆਸ ਪੁਲ ਸਾਰਾ ਟੱਪ ਕੇ ਗਾਹਾਂ ਜਾ ਕੇ। ਉਹ ਤਾਂ ਕਹਿੰਦੇ, ਉਹਨਾਂ ਨੇ ਇਹ ਵੀ ਕਿਹਾ, ਹਾਂ ਅਸੀਂ ਦੇਖਿਆ ਦੈਨਿਕ ਵਾਲੇ ਵੀ ਸੀਗੇ, ਇੱਕ ਨਿਊਜ਼ ਵਾਲੇ, ਇੱਕ ਦੋ ਨਿਊਜ਼ ਵਾਲੇ ਵੀ ਉੱਥੇ ਖੜ੍ਹੇ ਸੀ। ਕਹਿੰਦੇ ਅਸੀਂ ਤਾਂ ਨਿਊਜ਼ ਵਾਲਿਆਂ ਨੂੰ ਬਣਾਉਣ ਦਿੱਤੀ, ਤੁਸੀਂ ਕਿੱਦਾਂ ਬਣਾਉਣਾ ਸੀ? ਅਸੀਂ ਤਾਂ ਬਣਾਈ ਨਹੀਂ ਹੈਗੀ। ਫਿਰ ਵੀ ਉਹ ਦਸ ਵੀਹ ਸਕਿੰਟ ਦੀ ਆ ਵੀਡੀਓ ਕੱਟਣ ਵਾਸਤੇ, ਦੋ ਤਿੰਨ ਕਲਿੱਪਾਂ ਲਈਆਂ ਸੀ, ਉਹ ਵੀ ਕੱਟਣ ਵਾਸਤੇ ਸਾਡੇ ਪਿੱਛੇ ਰੜਾ ਪਿੰਡ ਤੱਕ ਪਹੁੰਚੇ ਆ। ਜ਼ਰੂਰ ਇਹਦਾ ਦੱਸਿਓ ਕਿ ਇਹ ਕੀ ਹੈਗੀ ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਚੱਲਦੀ ਪਈ ਆ। ਧਮਕੀਆਂ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਉਹਨਾਂ ਨੂੰ ਬੇਅਕਲੇ ਲੋਕ ਆ, ਉਹਨਾਂ ਧੀਆਂ ਭੈਣਾਂ ਘਰ 'ਚ ਹੋਣੀਆਂ ਨਹੀਂ। ਇਹੋ ਹੀ ਕਹੂੰਗੀ, ਉਹਨਾਂ ਧੀਆਂ ਭੈਣਾਂ ਘਰ 'ਚ ਹੋਣੀਆਂ ਨਹੀਂ, ਇੰਨਾ ਨਾ ਗੰਦਾ ਗਾਣਾ ਭੌਂਕਣ ਲੱਗ ਪਿਆ ਉੱਥੇ। ਕਈ ਲੋਕ ਉੱਥੇ ਇੰਨੇ ਖੜ੍ਹੇ ਹੋ ਗਏ, ਉਹਨਾਂ ਨੇ ਵੀ ਕਿਹਾ ਨਹੀਂ ਕੋਈ ਗੱਲ ਨਹੀਂ, ਜੇ ਦਸ ਵੀਹ ਸਕਿੰਟ ਦੀ ਵੀਡੀਓ ਬਣ ਗਈ ਕੱਟ ਦਾਂਗੇ, ਤੁਸੀਂ ਕਾਹਤੇ ਇੰਨਾ ਹਾਈਪਰ ਹੁੰਦੇ ਪਏ ਆ। ਇੰਨੇ ਉਹ ਲੋਕ ਹਾਈਪਰ ਹੋ ਗਏ, ਲੋਕਾਂ ਨੂੰ ਬੋਲਣ ਤਮੀਜ਼ ਰਹੀ ਨਹੀਂ ਹੈਗੀ, ਮਤਲਬ ਕਿ ਤਮੀਜ਼ ਨਹੀਂ ਰਹੀ ਲੋਕਾਂ 'ਚ। ਇਹ ਦੇਖੋ ਲੋਕਾਂ ਦੇ ਹਾਲ। ਤੇ ਮੈਂ ਤਾਂ ਇਹੋ ਹੀ ਮੇ- ਮੇਰੇ ਮੈਨੂੰ ਤਾਂ ਇਹੋ ਹੀ ਲੱਗਾ ਕਿ ਤੁਸੀਂ ਦੱਸਿਓ ਤੁਹਾਨੂੰ ਕੀ ਲੱਗਾ ਇੱਥੇ ਕਿ ਕਿਉਂ ਉਹਨਾਂ ਨੇ ਉੱਥੋਂ ਬੰਨ ਤੋਂ ਸਾਨੂੰ ਵੀਡੀਓ ਬਣਾਉਣ, ਕਿਸੇ ਨੂੰ ਵੀ ਨਹੀਂ ਬਣਾਉਣ ਦਿੰਦੇ ਸੀ। ਪਤਾ ਨਹੀਂ ਸਾਨ ਅਸੀਂ ਤਾਂ ਸੁਣਿਆ ਨਹੀਂ ਕਿਸੇ ਨੂੰ ਬਣਾਉਣ ਦਿੰਦੇ, ਨਹੀਂ ਬਣਾਉਣ ਦਿੰਦੇ। ਅਸੀਂ ਜਸਟ ਉੱਥੇ ਖੜ੍ਹੇ ਹੋਏ ਬੰਨ ਦੇ ਕੋਲ, ਅਸੀਂ ਦਸ ਵੀਹ ਸਕਿੰਟ ਦੀ ਦੋ ਕੁ ਕਲਿੱਪਾਂ ਲਈਆਂ, ਉਹ ਵੀ ਸ਼ੋਰਟ 'ਤੇ ਲਾਉਣ ਨੂੰ ਕਿ ਪਾਣੀ ਆਇਆ ਹੋਇਆ। ਕਿਉਂ ਨਹੀਂ ਬਣਾਉਣਾ? ਕਹਿੰਦੇ ਅਸੀਂ ਤਾਂ ਕਿਸੇ ਨੂੰ ਵੀ ਨਹੀਂ ਇੱਥੇ ਬਣਾਉਣ ਦਿੰਦੇ, ਤੁਸੀਂ ਕਿੱਦਾਂ ਬਣਾ ਕੇ ਲੈ ਆਏ ਆ? ਉਹ ਸਾਡੇ ਰੜਾ ਪਿੰਡ ਤੱਕ ਸਾਡੇ ਪਿੱਛੇ ਆਏ। ਤੁਸੀਂ ਇਹ ਦੱਸੋ, ਸ਼ਰੇਆਮ ਗੁੰਡਾਗਰਦੀ ਉੱਥੇ ਚੱਲਦੀ ਪਈ ਫਿਰ, ਸ਼ਰੇਆਮ ਗੁੰਡਾਗਰਦੀ ਕਿ ਜਾਂ ਉਹ ਉਹ ਨਹੀਂ ਤਾਂ ਲੋਕੀ ਬੰਨ ਟੁੱਟਦੇ ਆ, ਲੋਕੀ ਬੰਨਾਂ ਦੀਆਂ ਵੀਡੀਓ ਪਾਉਂਦੇ, ਉਹਨਾਂ ਨੇ ਕਿਉਂ ਨਹੀਂ ਬਣਾਉਣ ਦਿੱਤੀ, ਕਿਉਂ ਨਹੀਂ ਪਾਉਣ ਦਿੱਤੀ? ਸਾਨੂੰ ਤਾਂ ਇਹ ਸਮਝ ਨਹੀਂ ਆਈ। ਤੁਸੀਂ ਖੁਦ ਸਿਆਣੇ ਆ ਇੱਥੇ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਇੰਨੀ ਵੀਡੀਓ ਵਾਇਰਲ ਕਰ ਦਿਓ ਕਿ ਉਹਨਾਂ ਤੱਕ ਵੀ ਪਹੁੰਚ ਜਾਵੇ ਕਿ ਜਿਹੜੇ ਸਾਨੂੰ ਡਰਾਉਂਦੇ, ਡਰਨ ਵਾਲੇ ਨਹੀਂ ਅਸੀਂ ਹੈਗੇ, ਸਮਝ ਗਏ? ਡਰਨ ਵਾਲੇ ਨਹੀਂ, ਕੋਈ ਗੱਲ ਨਹੀਂ, ਅਸੀਂ ਕਿਹਾ ਨਾ ਪਵਾਓ, ਸਾਡਾ ਤਾਂ ਕੁਛ ਨਹੀਂ। ਤੁਸੀਂ ਵੀ ਕੋਈ ਇੱਥੇ ਕੋਈ ਨਜਾਇਜ਼ ਕੰਮ ਚੱਲਦਾ ਸੀ ਜਿਹੜੀਆਂ ਉਹਨਾਂ ਨੇ ਵੀਡੀਓ ਡਿਲੀਟ ਕਰਾਈਆਂ? ਸਾਨੂੰ ਤਾਂ ਇਹ ਨਹੀਂ ਸਮਝ ਆਈ ਹੈਗੀ, ਬਟ ਸਾਨੂੰ ਘਰ ਆ ਕੇ ਸਮਝ ਆ ਵੀ ਗਈ। ਹੁਣ ਆਪਾਂ ਮੀਡੀਆ 'ਤੇ ਨਹੀਂ ਵੀ ਬੋਲਣਾ, ਸਾਨੂੰ ਸਮਝ ਆ ਗਈ। ਤੁਸੀਂ ਆਪ ਦੱਸਿਓ ਕਿ ਕੀ ਉਹਨਾਂ ਦਾ ਮਕਸਦ ਹੋਊਗਾ, ਕੀ ਉਹਨਾਂ ਦਾ ਮਕਸਦ ਹੋਊਗਾ? ਬੰਨ 'ਤੇ ਬੰਨ ਖਰੇ ਟੁੱਟਾ ਸੀ, ਕੀ ਕਰਦੇ ਪਏ ਸੀ ਬੰਨ 'ਤੇ? ਸਿਰਫ ਅਸੀਂ ਉਹ ਦਸ ਵੀਹ ਸਕਿੰਟ ਦੀ ਵੀਡੀਓ ਬਣਾਈ ਆ ਅਤੇ ਉਹਦੇ 'ਤੇ ਹੀ ਉਹ ਭੜਕ ਉੱਠੇ ਅਤੇ ਇੱਦਾਂ ਦੇ ਲੋਕਾਂ ਦੇ ਹਾਲਾਤ ਹੋਏ ਹੋਆ। ਅਤੇ ਰੱਬ ਫਿਰ ਜੋ ਕਰਦਾ ਸਹੀ ਕਰਦਾ, ਫਿਰ ਪਰਮਾਤਮਾ ਵੀ, ਜੇ ਦੁਨੀਆ ਉੱਦਾਂ ਦੀ ਹੋਈ, ਪਰਮਾਤਮਾ ਵੀ ਚੰਗੀ ਤਰ੍ਹਾਂ ਸਹੀ ਕਰਦਾ ਜੋ ਕਰਦਾ ਆ। ਮੈਨੂੰ ਕੀ, ਮੇਰੇ ਘਰ ਵਾਲੇ ਨੂੰ ਕੀ, ਇੰਨੀਆਂ ਉਹਨੂੰ ਵੀ ਗੰਦੀਆਂ ਗਾਲਾਂ ਕੱਢੀਆਂ। ਕਹਿੰਦਾ ਤੇ ਸਾਡੇ ਜ਼ਮੀਨਾਂ 'ਚ ਪਾਣੀ ਵੜ ਗਿਆ। ਅਤੇ ਅਸੀਂ ਕਿਹਾ ਚਲੋ ਦੁੱਖ ਆ ਜ਼ਮੀਨਾਂ 'ਚ ਤੁਹਾਡੇ 'ਚ ਪਾਣੀ ਵੜ ਗਿਆ, ਇਹੋ ਹੀ ਦਿਖਾਉਣ ਨੂੰ ਆਏ ਆ ਕਿ ਤੁਹਾਡੀਆਂ ਜ਼ਮੀਨਾਂ 'ਚ ਪਾਣੀ ਵੜ ਗਿਆ। ਤੂੰ ਨਹੀਂ ਕਹਿੰਦਾ ਜ਼ਮੀਨਾਂ 'ਚ ਪਾਣੀ ਵੀ ਦਿਖਾ ਸਕਦਾ। ਦੱਸੋ, ਜਿਹੜਾ ਬੰਨ ਦੇ ਕੋਲ ਵਾ, ਮਤਲਬ ਕਿ ਘਰ ਵਾ ਜਾਂ ਉੱਥੇ ਪਾਣੀ ਦਿਖਾਇਆ, ਉਹ ਵੀ ਕਹਿੰਦਾ ਤੂੰ ਕਿਉਂ ਦਿਖਾਇਆ, ਕਹਿੰਦਾ ਤੂੰ ਵੀਡੀਓ ਕਿਉਂ ਬਣਾਈ? ਇਹ ਇਹਨਾਂ ਨੇ ਵੀਡੀਓ ਬਣਾਈ, ਘਰ ਵਾਲਿਆਂ ਨੇ ਵੀਡੀਓ ਬਣਾਈ ਹੈ ਦਸ ਵੀਹ ਸਕਿੰਟ ਦੀ, ਇਹਦੇ ਕੋਲ ਇਹ ਕੋਲ ਕਲਿੱਪ ਸੀ, ਇਹਦੇ ਫੋਨ 'ਚੋਂ ਕੱਟ ਦਿੱਤੀਆਂ, ਮੇਰੇ 'ਚ ਦੋ ਤਿੰਨ ਕਲਿੱਪਾਂ ਸੀ, ਉਹ ਕੱਟ ਦਿੱਤੀਆਂ। ਕਹਿੰਦਾ ਤੁਸੀਂ ਨਹੀਂ ਬਣਾ ਸਕਦੇ। ਚਲੋ ਅਸੀਂ ਕਿਹਾ ਦੁੱਖ ਕਰਕੇ ਅਸੀਂ ਸੋਚਿਆ ਕਿ ਚਲੋ ਤੁਹਾਡੇ ਘਰਾਂ 'ਚ ਪਾਣੀ ਪਿਆ ਤਾਂ ਦਿਖਾਉਣਾ ਚਾਹੀਦਾ ਆ। ਉਹਨੇ ਤਾਂ ਉਹਦਾ ਮੋਟਰਸਾਈਕਲ ਟਾਇਰਾਂ 'ਤੇ ਮਾਰਨ ਲੱਗ ਪਿਆ। ਇੱਦਾਂ ਦੇ ਗੁੰਡਾਗਰਦੀ ਦਿਖਾਉਂਦੇ ਆ ਇਹ ਲੋਕ।
ਤੇ ਫਿਰ ਪਰਮਾਤਮਾ ਇਹਨਾਂ ਨਾਲ ਜੋ ਕਰਦਾ ਸਹੀ ਕਰਦਾ, ਫਿਰ ਇਹੋ ਹੀ ਕਹਿ ਸਕਦੇ ਹਾਂ। ਤੇ ਤੁਸੀਂ ਗੁੰਡਾਗਰਦੀ ਕਾਹਦੇ ਦਿਖਾਈ? ਲੋਕ ਪੁਲ ਟੁੱਕ ਪੁਲ ਟੁੱਟਦੇ ਆ ਕਿੰਨੇ ਕਿੰਨੇ ਆ ਪਠਾਨਕੋਟ ਸਾਈਡ ਪੁਲ ਟੁੱਟੇ ਆ, ਲੋਕਾਂ ਨੇ ਵੀਡੀਓ ਪਾਈਆਂ, ਤੇ ਤੁਸੀਂ ਕਿਉਂ ਨਹੀਂ ਉਹ ਚੀਜ਼ ਦਿਖਾਣ ਦਿੱਤੀ? ਤੁਹਾਡੇ ਦਿਲਾਂ 'ਚ ਕਾਲਕ ਹੋਊਗੀ ਤਾਂ ਨਹੀਂ ਦਿਖਾਉਣ ਦਿੱਤੀ। ਫਿਰ ਤੁਹਾਡੇ ਹਰਕਤਾਂ ਕੀ ਆ? ਪਰਮਾਤਮਾ ਜਾਣਦਾ ਉਹਨਾਂ ਨੂੰ ਕੀ ਸੀਗਾ, ਕੀ ਮਕਸਦ ਸੀ, ਕੀ ਨਹੀਂ ਸੀ, ਉਹ ਪਰਮਾਤਮਾ ਹੀ ਜਾਣਦਾ ਉਹਨਾਂ ਦਾ ਜੀ।